ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਰਹੇ ਹੋ ਤੇ ਮਾਣਕ ਦੇ ਫੈਨ ਦੀ ਗੱਲ ਵੀ ਕਿਵੇਂ ਇਹ ਆਪਾਂ ਇਹ ਉਹਨਾਂ ਦੇ ਰੈਪਰ, ਕੈਸਟਾਂ ਦੇ ਰੈਪਰ, ਅਖਬਾਰਾਂ ਦੀ ਕਟਿੰਗ ਕਿਵੇਂ ਸਾਂਭ ਰੱਖੀ ਹੈ, ਜੋ ਕਿ ਬਹੁਤ ਹੀ ਪੁਰਾਣੀਆਂ, ਅੱਜ ਤੋਂ 20-20 ਸਾਲ, 25-25 ਸਾਲ ਪਹਿਲਾਂ ਦੀ ਰਿਕਾਰਡਿੰਗ ਸਾਂਭ ਰੱਖੀ ਹੈ। ਔਰ ਆਓ ਚੱਲਦੇ ਹਾਂ ਆਪਾਂ ਪੂਰੀ ਗੱਲ ਦੇ ਵੱਲ। ਹਾਂਜੀ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦੇ ਬਾਰੇ ਇੱਕ ਜਾਣਕਾਰੀ, ਜੋ ਬਹੁਤ ਚਿਰਾਂ ਤੋਂ ਮੇਰੇ ਦਿਲ ਦੇ ਵਿੱਚ ਸੀ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਾਂ, ਉਹ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਕੁਲਦੀਪ ਮਾਣਕ ਦੇ ਨਾਲ ਪਹਿਲੀ ਵਾਰ ਮੁਲਾਕਾਤ, ਪਹਿਲੀ ਮੁਲਾਕਾਤ ਕਦੋਂ ਔਰ ਕਿਵੇਂ ਹੋਈ, ਕਿੱਥੇ ਹੋਈ, ਇਹ ਤੁਹਾਨੂੰ ਅੱਜ ਸਾਰਾ ਦੱਸਾਂਗੇ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰਨਾ, ਕਮੈਂਟ ਕਰਨਾ ਜ਼ਰੂਰ। ਤੇ ਕੁਲਦੀਪ ਮਾਣਕ ਦੇ ਵੈਸੇ ਤਾਂ ਦੁਨੀਆ ਵਿੱਚ ਲੱਖਾਂ ਫੈਨ ਨੇ, ਉਹਨਾਂ ਦੇ ਵਿੱਚੋਂ ਆਪਾਂ ਵੀ ਹਾਂ, ਜੋ ਕਿ ਸਭ ਤੋਂ ਪਹਿਲਾਂ ਸ਼ੁਰੂ ਦੇ ਵਿੱਚ ਜਦੋਂ ਸੁਰਤ ਸੰਭਲੀ, ਪਹਿਲੀ ਵਾਰ ਸੁਣਿਆ ਕੋਈ ਗਾਣਾ ਤਾਂ ਉਹ ਕੁਲਦੀਪ ਮਾਣਕ ਸੁਣਿਆ। ਕੁਲਦੀਪ ਮਾਣਕ ਸੁਣਿਆ, ਐਸਾ ਉਹ ਦਿਲ ਦੇ ਉੱਤੇ ਬਹਿ ਗਿਆ ਜੋ ਅੱਜ ਤੱਕ ਔਰ ਹਮੇਸ਼ਾ, ਵੈਸੇ ਤਾਂ ਸਭ ਦੇ ਦਿਲਾਂ ਤੇ ਹੈ, ਕੁਲਦੀਪ ਮਾਣਕ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੁਣਦੇ। ਤੇ ਕੁਲਦੀਪ ਮਾਣਕ ਦੀਆਂ ਜੋ ਕਲੀਆਂ ਬਹੁਤ ਹੀ ਪਿਆਰੀਆਂ ਲੱਗਦੀਆਂ, ਦਿਲ ਦੇ ਵਿੱਚ ਐਸੀਆਂ ਛੂਹ ਗਈਆਂ। ਮੈਂ ਕੁਲਦੀਪ ਮਾਣਕ ਦੇ ਗਾਣੇ ਸੁਣਦਾ ਰਿਹਾ, ਸੁਣਦਾ ਰਿਹਾ, ਜੋ ਵੀ ਕੈਸਟਾਂ। ਉਦੋਂ ਉਮਰ ਮੇਰੀ 10-12 ਸਾਲ ਦੀ ਸੀ। ਸਭ ਤੋਂ ਵੱਡੇ ਭਰਾ ਬੱਗਾ ਸਿੰਘ ਨੇ ਪਹਿਲੀ ਵਾਰ ਟੇਪ ਰਿਕਾਰਡਰ ਲਿਆਂਦੀ ਚਿੱਟੀਆਂ ਸੁੱਚਾਂ ਵਾਲੀ। ਉਦੋਂ ਚਿੱਟੀਆਂ ਸੁੱਚਾਂ ਵਾਲੀ ਜੋ ਸੁਣਨ ਆਉਂਦੀ ਹੁੰਦੀ, ਇੱਕ ਤਾਂ ਛੇਤੀ ਕਰ ਸਰਵਣ ਬੱਚਾ ਔਰ ਦੂਜੀ ਸਾਹਿਬਾ ਮਣੀ ਭਰਾਵਾਂ ਦੀ, ਦੋ ਗੱਭਰੂ ਸ਼ਾਇਦ, ਪਤਾ ਨਹੀਂ ਬਾਅਦ ਵਿੱਚ ਆਈ, ਪਤਾ ਨਹੀਂ ਪਹਿਲਾਂ ਲਿਆਂਦੀ। ਤੇ ਉਹਨਾਂ ਨੇ ਜਦੋਂ ਸੁਣਾਈ ਮੈਨੂੰ, ਉਹ ਮੇਰੇ ਦਿਲ ਤੇ ਐਸਾ ਜਾਦੂ ਕਰ ਗਈ ਤੇ ਮੈਂ ਤਾਂ ਮਾਣਕ ਤੋਂ ਬਿਨਾਂ ਕਦੇ ਕੁਝ ਹੋਰ ਸੁਣਿਆ ਹੀ ਨਹੀਂ। ਛੋਟਾ ਜਿਹਾ ਹੁੰਦਾ, ਉਦੋਂ ਲਾਈਟ ਸਾਡੇ ਨਹੀਂ ਆਈ ਸੀ, ਖੇਤ ਵਿੱਚ ਰਹਿੰਦੇ ਅਸੀਂ ਢਾਣੀ ਵਿੱਚ, ਤੇ ਉਹ ਇੱਕ ਬੈਟਰੀ ਹੁੰਦੀ ਹੈ ਛੋਟੀ ਜਿਹੀ ਮੋਟਰਸਾਈਕਲ ਵਾਲੀ, ਉਹਨਾਂ ਵੇਲਿਆਂ ਦੀ ਗੱਲ ਹੈ, ਉਹਦੇ ਤੇ ਲਾ ਕੇ ਅਸੀਂ ਸੁਣਦੇ ਰਹਿੰਦੇ, ਸਾਰਾ ਦਿਨ ਲਾਈ ਰੱਖਦਾ ਕੁਲਦੀਪ ਮਾਣਕ। ਮਾਣਕ, ਮਾਣਕ, ਮਾਣਕ ਸੁਣਦਾ ਰਿਹਾ। ਤੇ ਫਿਰ ਥੋੜ੍ਹੀ ਜਿਹੀ ਜਦੋਂ ਸੁਰਤ ਹੋਰ ਸੰਭਲੀ ਤਾਂ ਮੈਂ ਆਪ ਕੈਸਟਾਂ ਲਿਆਉਣ ਲੱਗ ਗਿਆ, ਰੀਲਾਂ ਲਿਆਉਣ ਲੱਗ ਗਿਆ। ਤੇ ਉਦੋਂ ਪਹਿਲਾਂ ਮੈਂ ਵੱਡੇ ਭਰਾਵਾਂ ਤੋਂ ਮੰਗਾ ਲੈਂਦਾ ਸੀ, ਬੱਗਾ ਸਿੰਘ ਔਰ ਰਾਮ ਸਿੰਘ ਤੋਂ, ਉਹਨਾਂ ਤੋਂ, ਵੱਡੇ ਭਰਾਵਾਂ ਤੋਂ।
ਤੇ ਫੇਰ ਕੀ, ਜਦੋਂ ਮੈਂ ਸਾਰਾ ਦਿਨ ਕੁਲਦੀਪ ਮਾਣਕ ਸੁਣਦਾ ਰਹਿੰਦਾ, ਕੁਲਦੀਪ ਮਾਣਕ ਦੀਆਂ ਹੀ ਗੱਲਾਂ ਕਰਦਾ, ਘਰ ਵਿੱਚ ਕੁਲਦੀਪ ਮਾਣਕ ਦੀਆਂ ਹੀ ਫੋਟੋਆਂ ਲਾਈਆਂ ਔਰ ਦੇਵ ਤਰੀਕੇ ਵਾਲੇ ਤੇ, ਤੇ ਜ਼ਿਆਦਾ ਮਾਣਕ ਸੁਣਦਾ ਕਰਕੇ ਪਿੰਡ ਦੇ ਲੋਕ, ਆਸੇ-ਪਾਸੇ ਘਰਾਂ ਦੇ ਲੋਕ, ਗੁਆਂਢੀ ਕਹਿਣ ਲੱਗ ਗਏ, ਸਾਰਾ ਦਿਨ ਮਾਣਕ ਸੁਣਦਾ ਰਹਿੰਦਾ, ਇਹਨੂੰ ਆਪਾਂ ਮਾਣਕ ਹੀ ਕਿਹਾ ਕਰਾਂਗੇ। ਉਸ ਤੋਂ ਬਾਅਦ ਮੇਰਾ ਨਾਂ ਮਾਣਕ ਹੀ ਕਹਿਣ ਲੱਗ ਗਏ। ਔਰ ਪਹਿਲੀ ਮੁਲਾਕਾਤ ਦੀ ਗੱਲ ਜਿਹੜੀ, ਉਸ ਪਿੰਡ ਦੇ ਕੋਲੇ ਚੌ, ਉੱਥੇ ਲੋਹੜੀ ਵਾਲੇ ਦਿਨ ਆਏ ਸਾਲ 13 ਜਨਵਰੀ ਨੂੰ, 13-14 ਜਨਵਰੀ ਨੂੰ ਮੇਲਾ ਲੱਗਦਾ ਹੈ। ਉੱਥੇ ਕੁਲਦੀਪ ਮਾਣਕ ਹੀ ਆਉਂਦਾ ਹੁੰਦਾ ਸੀ ਆਏ ਸਾਲ। ਉਸ ਵਾਰ ਕੁਲਦੀਪ ਮਾਣਕ ਆਇਆ ਹੋਇਆ ਸੀ ਤੇ ਮੇਰੇ ਘਰੇ ਬੇਬੇ ਬਾਪੂ ਨੂੰ ਪਤਾ ਲੱਗਿਆ। ਅਸੀਂ ਖੇਤ 'ਚ ਰਹਿੰਦੇ ਹਾਂ, ਕਿਸੇ ਤੋਂ ਖਬਰ ਮਿਲ ਗਈ ਹੋਣੀ ਹੈ, ਮੈਨੂੰ ਨਹੀਂ ਪਤਾ ਕਿਵੇਂ ਪਤਾ ਲੱਗਿਆ, ਕਿਹਨੇ ਦੱਸਿਆ। ਤੇ ਉਹ ਕਹਿੰਦੇ, ਮੇਰੇ ਵੱਡੇ ਭਰਾ ਮੈਨੂੰ ਕਹਿੰਦੇ ਵੀ ਸਾਰਾ ਦਿਨ ਇਹ ਮਾਣਕ ਮਾਣਕ ਕਰਦਾ ਰਹਿੰਦਾ ਤੇ ਇਹਨੂੰ ਮਾਣਕ ਵਿਖਾ ਕੇ ਲਿਆਓ। ਮੇਰੇ ਵੱਡੇ ਭਰਾ ਮੈਨੂੰ ਨਾਲ ਲੈ ਗਏ ਤੇ ਇਹ ਵੀ ਮੇਰੇ ਪੂਰਾ ਯਾਦ ਨਹੀਂ, ਟਰੈਕਟਰ ਤੇ ਗਏ ਜਾਂ ਕਾਹਤੇ ਗਏ, ਮੇਰੇ ਪੂਰਾ ਯਾਦ ਨਹੀਂ। ਆਪਾਂ ਉਹੀ ਗੱਲ ਦੱਸਾਂਗੇ ਜੋ ਆਪਾਂ ਨੂੰ ਪਤਾ ਹੈ। ਮੇਲੇ 'ਚ ਵਗ ਗਏ, ਗੱਲ ਮੁੱਕਦੀ ਕਰੋ, ਮੇਲੇ 'ਚ ਵਗ ਗਏ, ਅਖਾੜਾ ਲੱਗਿਆ ਹੋਇਆ, ਸਾਰੇ ਉੱਥੇ ਧਾਰਮਿਕ ਪ੍ਰੋਗਰਾਮ ਹੀ ਸੀ, ਧਾਰਮਿਕ ਗੀਤ ਹੀ ਚੱਲਦੇ ਸੀ। ਤੇ ਜਦੋਂ ਦੇਖਿਆ ਅਖਾੜੇ ਦੇ ਵਿੱਚ, ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਅੱਜ ਮਾਣਕ ਨੂੰ ਵੇਖਣ ਜਾ ਰਿਹਾ, ਮਾਣਕ ਦੇ ਗਾਣੇ ਸੁਣੂੰ, ਜਿਹਦੇ ਗਾਣੇ ਸੁਣਦਾ ਡੇਲੀ, ਅੱਜ ਉਹ ਸਾਹਮਣੇ ਲਾਈਵ ਦਿਖੂਗਾ। ਤੇ ਮੈਨੂੰ ਜਦੋਂ ਅਖਾੜੇ ਦੇ ਵਿੱਚ ਨਾ ਦਿਖਿਆ, ਕਿਉਂਕਿ ਇੱਕ ਤਾਂ ਮੈਂ ਛੋਟਾ ਸੀ, 10-12 ਸਾਲਾਂ ਦਾ, 15 ਦਾ ਹੂੰ, ਤੇ ਇੱਕ ਇਕੱਠ ਬਹੁਤ ਜ਼ਿਆਦਾ ਸੀ। ਫਿਰ ਸਭ ਤੋਂ ਮੇਰੇ ਵੱਡੇ ਭਰਾ ਬੱਗਾ ਸਿੰਘ ਨੇ, ਜੋ ਕਿ ਅੱਜ ਇਸ ਦੁਨੀਆ ਵਿੱਚ ਨਹੀਂ, ਮੈਨੂੰ ਬੜਾ ਘਾਟ ਮਹਿਸੂਸ ਹੁੰਦੀ ਹੈ, ਬਹੁਤ ਦੁੱਖ ਹੈ। ਤੇ ਪਿਛਲੇ 12-13 ਨਵੰਬਰ ਨੂੰ ਸੱਚਖੰਡ ਜਾ ਬਿਰਾਜੇ। ਉਹਨਾਂ ਨੇ ਮੈਨੂੰ, ਵੱਡੇ ਭਰਾ ਨੇ ਮੈਨੂੰ ਮੋਢਿਆਂ ਤੇ ਚੱਕ ਲਿਆ, ਮੋਢਿਆਂ ਤੇ ਗੰਧੇੜਿਆਂ ਤੇ ਬਹਾ ਕੇ ਫੇਰ ਉਹਨੇ ਕਿਹਾ, ਕਹਿੰਦਾ, "ਹੋ ਦੇਖ ਮਾਣਕ ਵੇਖਦਾ?" ਮੈਂ ਕਿਹਾ, "ਹਾਂ।" ਲਾਲ ਰੰਗ ਦਾ ਚਾਦਰਾ ਤੇ ਲਾਲ ਹੀ ਕੁੜਤਾ, ਉੱਤੋਂ ਦੀ ਪਾਈ ਹੋਈ ਜਾਕਟ, ਬੋਦੀਆਂ ਵਾਹੀਆਂ ਹੋਈਆਂ, ਤੇ ਫਿਰ ਮੇਰੀ ਰੂਹ ਖਿਲ ਗਈ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਕਿਆ ਬਾਤ ਹੈ ਯਾਰ, ਜਿਹਨੂੰ ਆਪਾਂ ਰੋਜ਼ ਸੁਣਦੇ ਸੀ, ਅੱਜ ਉਹ ਸਾਹਮਣੇ ਵਿਖ ਰਿਹਾ। ਉਸ ਤੋਂ ਬਾਅਦ ਕੀ ਬਾਈ ਵਿਖਿਆ ਤੇ ਫਿਰ ਕੋਈ ਬੰਦਾ ਜਾਣਕਾਰ ਮਿਲ ਗਿਆ।
ਜੋ ਔਰ ਕੁਲਦੀਪ ਮਾਣਕ ਦਾ ਵੀ ਨਜ਼ਦੀਕੀ ਸੀ ਤੇ ਆਪਣੇ ਵੀ ਮੇਰੇ ਭਾਈਆਂ ਨੂੰ ਜਾਣਦਾ ਸੀ। ਉਹ ਕੋਲੇ ਲੈ ਗਿਆ, ਕਹਿੰਦਾ ਉਸ ਨੂੰ ਮਿਲਾ ਕੇ ਲਿਆਉਣੇ। ਜਦੋਂ ਕੋਲੇ ਗਏ, ਫੇਰ ਤਾਂ ਮੈਨੂੰ ਹੋਰ ਵੀ ਜ਼ਿਆਦਾ ਚਾਅ ਚੜ੍ਹ ਗਿਆ, ਬੜੀ ਖੁਸ਼ੀ ਹੋਈ ਵੀ ਅੱਜ ਤਾਂ ਕੁਲਦੀਪ ਮਾਣਕ ਨੂੰ ਮੈਂ ਜਮਾਂ ਮਿਲਾਂਗੇ। ਤੇ ਐਵੇਂ ਕਹਿ ਦਿਆਂ, ਮੈਂ ਸੰਗ ਤਾਂ ਬਹੁਤ ਰਿਹਾ ਸੀ, ਕਿਉਂਕਿ ਬੱਚੇ ਹੀ ਸੀ 10-12 ਸਾਲ। ਅੱਜ ਕੱਲ੍ਹ ਦੇ ਤਾਂ ਬਹੁਤ ਫਰਕ ਹੈ ਉਹਨਾਂ ਵੇਲਿਆਂ ਦਾ ਤੇ ਅੱਜ ਕੱਲ੍ਹ ਦਾ। ਤੇ ਉਹ ਗੱਲ ਸ਼ਾਇਦ 88 ਦੀ ਹੋਊਗੀ, 88, 90 ਹੈ ਜਾਂ ਕੁਛ, ਉਹ ਮੇਰੇ ਪੂਰਾ ਯਾਦ ਨਹੀਂ, ਉਦੋਂ ਦੀ ਗੱਲ ਹੈ, ਬਹੁਤ ਪੁਰਾਣੀ ਗੱਲ ਹੈ। ਤੇ ਮੈਂ ਜਾ ਵੜਿਆ ਤੇ ਮੇਰੇ ਭਾਈਆਂ ਨੇ ਹੱਥ ਮਿਲਾਇਆ, ਮਾਣਕ ਸਾਹਿਬ ਨਾਲ ਮਿਲੇ ਤੇ ਉਹਨਾਂ ਨੇ ਦੱਸਿਆ ਵੀ ਤੈਨੂੰ ਸਪੈਸ਼ਲ ਇਹ ਮਿਲਣ ਆਇਆ ਸਾਡਾ ਛੋਟਾ ਭਰਾ, ਤੇ ਬਹੁਤ ਹੀ ਤੈਨੂੰ ਯਾਦ ਕਰਦਾ ਹੈ, ਉਹ ਤੇਰੇ ਹੀ ਗਾਣੇ ਖਾੜੇ ਸੁਣਦਾ ਰਹਿੰਦਾ ਹੈ। ਖਾੜਾ ਤਾਂ ਨਹੀਂ ਸੀ, ਉਸ ਤੋਂ ਪਹਿਲਾਂ ਮੈਂ ਵੇਖਿਆ ਤੇ ਜਾਣੀ ਦੀ ਗੀਤ ਸੁਣਦਾ ਰਹਿੰਦਾ ਸੀ। ਫੇਰ ਕੀ ਹੋਇਆ, ਉਹਨੇ ਮੈਨੂੰ ਆਪਣੇ ਬੁੱਕਲ 'ਚ ਲੈ ਲਿਆ, ਮੈਨੂੰ ਬਹੁਤ ਪਿਆਰ ਬਖਸ਼ਿਆ, ਬਹੁਤ ਹੀ ਉਹਨੂੰ ਖੁਸ਼ੀ ਹੋਈ ਵੀ ਇੱਕ ਛੋਟਾ ਬੱਚਾ ਕਿੰਨਾ ਜ਼ਿਆਦਾ ਉਹ ਕਰਦਾ। ਉਦੋਂ ਹੋਈ ਪਹਿਲੀ ਮੁਲਾਕਾਤ ਮਾਣਕ ਨਾਲ। ਪਰ ਉਦੋਂ ਬਦਕਿਸਮਤੀ ਇਹ ਫੋਟੋ ਵਗੈਰਾ ਦਾ ਇਹ ਚੱਕਰ ਨਹੀਂ ਹੁੰਦਾ ਸੀ, ਕੈਮਰੇ ਕੂਮਰੇ, ਮੋਬਾਈਲਾਂ ਦਾ ਨਾਮ ਨਿਸ਼ਾਨ ਨਹੀਂ ਸੀ, ਨਹੀਂ ਤਾਂ ਉਦੋਂ ਫੋਟੋਆਂ ਵਗੈਰਾ ਵੀਡੀਓ ਵੀ ਬਣਾਉਂਦੇ। ਤੇ ਔਰ ਉਹ ਫੋਟੋ ਤੁਹਾਨੂੰ ਦਿਖਾਉਣੇ ਇੱਕ। ਉਸ ਤੋਂ ਬਾਅਦ ਫਿਰ ਸਾਡੇ ਪਿੰਡ ਵੀ ਆਇਆ, ਪਿੰਡ ਵਿੱਚ ਆਇਆ ਤੇ ਉਦੋਂ ਵੀ ਮੈਂ ਵੇਖਿਆ, ਉਹ ਤਾਂ ਫਿਰ ਮੈਂ ਇਕੱਲੇ ਹੀ ਵਗ ਗਿਆ, ਕੋਲੇ ਹੀ ਸੀ ਨੇੜੇ, ਤੇ ਬਾਕੀ ਉਹ 2, 4, 5 ਸਾਲ ਬਾਅਦ ਦੀ ਗੱਲ ਹੈ। ਉਦੋਂ ਦੀ ਫੋਟੋ ਆ ਹੈਗੀ ਹੈ ਜਿਹੜੀ ਤੁਸੀਂ ਆ ਹੁਣ ਦੇਖ ਰਹੇ ਹੋ ਸਾਹਮਣੇ ਸਕਰੀਨ ਤੇ, ਇਹ ਫੋਟੋ ਉਦੋਂ ਦੀ ਹੈ, ਉਸ ਟਾਈਮ ਦੀ। ਤੇ ਬਾਕੀ ਗੱਲ ਆ ਜੋ ਤੁਹਾਨੂੰ ਫੈਨ ਬਾਰੇ ਤਾਂ ਇਸ ਨੂੰ ਪਤਾ ਲੱਗ ਹੀ ਗਿਆ ਹੋਊ, ਆ ਵੀਡੀਓ ਦੇ ਵਿੱਚ ਤੁਸੀਂ ਦੇਖ ਲਿਆ ਕਿ ਕਿੰਨਾ ਕੁਛ ਸਾਂਭ ਰੱਖਿਆ ਹੈ, ਐਲਬਮਾਂ ਬਣਾ ਰੱਖੀਆਂ ਕੁਲਦੀਪ ਮਾਣਕ ਦੀਆਂ, ਰੈਪਰ ਜਿਹੜੇ ਕੈਸਟਾਂ ਦੇ ਹੁੰਦੇ ਉਹਨਾਂ ਦੀਆਂ, ਅਖਬਾਰਾਂ ਦੀਆਂ ਕਟਿੰਗਾਂ ਅੱਜ ਤੋਂ 20-20 ਸਾਲ ਪੁਰਾਣੀਆਂ ਆਪਾਂ ਸਾਂਭ ਰੱਖੀਆਂ। ਇਹ ਤਾਂ ਸੀ ਕੁਲਦੀਪ ਮਾਣਕ ਦੇ ਨਾਲ ਪਹਿਲੀ ਮੁਲਾਕਾਤ। ਅਗਲੀ ਗੱਲ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਵੀ ਉਹ ਕਿਹੜੇ ਗਾਣੇ ਆ ਜਿਹੜੇ ਹਜੇ ਤੱਕ ਬਹੁਤ ਲੋਕਾਂ ਨੇ ਨਹੀਂ ਸੁਣੇ ਔਰ ਰਿਕਾਰਡ ਨਹੀਂ ਹੋਏ।